ਹਾਂਜੀ, ਅਸੀਂ ਅੱਜ ਤੁਹਾਨੂੰ ਦੇ ਰਹੇ ਹਾਂ ਅਪਡੇਟ ਜਿਹੜੀ ਆ ਸੂਏ ਦੇ ਨਾਲ ਨਾਲ ਜਿਹੜੀ ਸੈਰਗਾਹ ਬਣ ਰਹੀ ਹੈ ਆਮ ਪਬਲਿਕ ਦੇ ਲਈ ਤੁਰਨ ਫਿਰਨ ਨੂੰ ਵਧੀਆ ਜਿਹੜੀ ਤਿਆਰ ਹੋ ਰਹੀ ਹੈ, ਇਹਦੇ ਬਾਰੇ ਅਪਡੇਟ ਦਿੰਦੇ ਹਾਂ। ਕਾਫੀ ਬੰਦਿਆਂ ਦੇ ਫੋਨ ਫਾਨ ਆਏ ਕਿ ਕੰਮ ਰੋਕ ਦਿੱਤਾ ਗਿਆ, ਕਿ ਹਸਪਤਾਲ ਤੋਂ ਗਾਹਾਂ ਜਿਹੜਾ ਕੰਮ ਨਹੀਂ ਚੱਲ ਰਿਹਾ, ਕਿ ਕਿੰਨੇ ਦਿਨ ਹੋ ਗਏ, ਕਿ ਕੰਮ ਕਿਉਂ ਰੁਕਿਆ ਹੋਇਆ ਹੈਗਾ, ਉਹਦੇ ਪ੍ਰਤੀ ਤੁਹਾਨੂੰ ਅੱਜ ਅਪਡੇਟ ਦੇ ਰਹੇ ਹਾਂ। ਅੱਗੇ ਜੋ ਮਿਸਤਰੀ ਜੋ ਲੱਗਿਆ ਹੋਇਆ ਲੇਬਰ ਬੰਦਾ, ਤਾਂ ਉਹਨੇ ਦੱਸਿਆ ਜੀ ਅਸੀਂ ਦੋ ਬੰਦੇ ਹਾਂ, ਇੱਕ ਬੰਦਾ ਅਸੀਂ ਬੂਟੇ ਜਿਹੜੇ ਆ ਲਾਉਣੇ ਆ, ਜਿਹੜੇ ਆ ਛੱਡੇ ਗਏ ਸੀ ਇਹਨਾਂ ਦੇ ਵਿੱਚ, ਜਿਹੜੇ ਕਹਿੰਦੇ ਵਧੀਆ ਬੂਟੇ ਲਾਉਣੇ ਆ, ਉਹਦਾ ਕੰਮ ਸਾਰਾ ਕਰ ਰਹੇ ਆ। ਬਾਕੀ ਲੇਬਰ ਕਹਿੰਦੇ ਜਦੋਂ ਅਸੀਂ ਆਹ ਬੂਟਿਆਂ ਦਾ ਕੰਮ ਕੰਪਲੀਟ ਕਰ ਦਿੱਤਾ ਸਾਰਾ, ਤੇ ਇੱਕ ਲੇਬਰ ਵਾਲਾ ਬੰਦਾ, ਇੱਕ ਉਹ ਆਪ ਬੰਦਾ ਮਿਸਤਰੀ, ਉਹ ਕਹਿੰਦਾ ਜਦੋਂ ਅਸੀਂ ਆਹ ਬੂਟਿਆਂ ਵਾਲਾ ਕੰਮ ਕੰਪਲੀਟ ਕਰ ਦਿੱਤਾ, ਉਸ ਤੋਂ ਬਾਅਦ ਫਿਰ ਆਊਗੀ ਲੇਬਰ, ਤੇ ਜਦੋਂ ਲੇਬਰ ਆਊਗੀ ਫਿਰ ਸਾਰਾ ਇਹ ਕੰਮ ਆ ਜਿਹੜਾ ਲੋਕ ਟਾਇਲ ਦਾ ਵਧੀਆ ਸੈਰਗਾਹ ਬਣਾਉਣੀ ਆ, ਇਹ ਜੋੜੇ ਪੁਲਾਂ ਤੱਕ ਸਾਰੀ ਜਿਹੜੀ ਜਾਣੀ ਆ ਸਿੱਧੀ। ਤੇ ਟੈਂਡਰ ਵੀ ਇਹਦਾ ਜਿੱਥੋਂ ਤੱਕ ਪਤਾ ਲੱਗਿਆ ਕਿ 1.25 ਕਰੋੜ ਦੇ ਨੇੜੇ ਤੇੜੇ ਜਿਹੜਾ ਟੈਂਡਰ ਜਿਹੜਾ ਲਮਕਿਆ ਹੋਇਆ ਸੀ ਉਹ ਪਾਸ ਹੋ ਗਿਆ। ਤੇ ਬਾਕੀ ਵਧੀਆ ਬਣਾ ਰਹੇ ਆ, ਥੱਲੇ ਤੱਕ ਘੱਗਰੀ ਆ ਇਹਦੇ, ਬਰੇਤੀ ਤਾਂ ਇੰਨੀ ਜੇ ਆਪਾਂ ਕਹਿ ਦਈਏ ਬਰੇਤੀ ਨਾਲ ਵਧੀਆ ਸਮਤਲ ਉਹ ਹੋ ਜੂਗੀ ਚੀਜ਼। ਥੱਲੇ ਘੱਗਰੀ ਆ, ਉਹ ਮਿਸਤਰੀ ਕਹਿੰਦਾ ਇਹਦੇ ਨਾਲ ਮਜ਼ਬੂਤ ਰਹਿੰਦੀ ਹੈ ਜ਼ਿਆਦਾ। ਉੱਪਰ ਕਹਿੰਦੇ ਅਸੀਂ ਬਰੇਤੀ ਪਾ ਰਹੇ ਹਾਂ, ਪਰ ਬਰੇਤੀ ਵੀ ਲੱਗਦੀ ਨਹੀਂ ਉੱਪਰ ਜਿਹੜੀ ਹੈਗੀ ਆ। ਤੇ ਬਾਕੀ ਜੇਕਰ ਗੱਲ ਕਰੀਏ ਅਪਡੇਟ ਅਸੀਂ ਲੈਣੀ ਹੁੰਦੀ ਹੈ, ਕਈ ਵਾਰ ਫੋਨ ਫਾਨ ਲਾਉਂਦੇ ਆ ਤਾਂ ਪਤਾ ਨਹੀਂ ਕੀ ਚੱਕਰ ਹੈ, ਟਰੂ ਕਾਲਰ 'ਤੇ ਸਾਡਾ ਨਾਮ ਸ਼ੋਅ ਕਰ ਜਾਂਦਾ ਜਾਂ ਊਂ ਦੱਸ ਦਈਏ ਭਾਈ ਅਸੀਂ ਆਹ ਬੋਲਦੇ ਹਾਂ, ਪਤਾ ਨਹੀਂ ਘਬਰਾਹਟ ਪੈ ਜਾਂਦੀ ਆ, ਨਾਲ ਦੀ ਨਾਲ ਫੋਨ ਹੀ ਕੱਟ ਦਿੰਦੇ ਆ। ਤਾਂ ਕਈ ਵਾਰ ਤਾਂ ਦੇਖਦੇ ਆ ਦੋ ਦੋ ਤਿੰਨ ਤਿੰਨ ਵਾਰੀ ਫੋਨ ਲਾਉਂਦੇ ਆ ਤਾਂ ਫੋਨ ਵੀ ਚੱਕਦੇ ਨਹੀਂ। ਤਾਂ ਅੱਜ ਇੱਧਰ ਗੇੜਾ ਵੱਜਿਆ ਸੀ, ਆਹ ਤੁਹਾਨੂੰ ਅਸੀਂ ਸਾਰਾ ਜਿਹੜਾ ਦਿਖਾ ਰਹੇ ਹਾਂ ਕੰਮ ਕਿਸ ਤਰ੍ਹਾਂ ਸਾਰਾ ਵਧੀਆ ਜਿਹੜਾ ਚੱਲ ਰਿਹਾ, ਘੱਗਰ ਪਾ ਕੇ ਵਧੀਆ ਜਿਹੜੀ ਸੈਰਗਾਹ ਇਹ ਬਣ ਰਹੀ ਆ। ਤਾਂ ਇਹੀ ਅਸੀਂ ਅਪਡੇਟ ਦੇਣਾ ਚਾਹੁੰਦੇ ਸੀ ਤੁਹਾਨੂੰ ਕਿ ਉਹ ਬੰਦਾ ਕਹਿੰਦਾ ਭਈ ਆ ਜਿਹੜੇ ਬੂਟੇ ਆ, ਅਸੀਂ ਇਹ ਜਿਹੜੇ ਬੂਟੇ ਪ੍ਰੋਪਰ ਜਦੋਂ ਤਿਆਰ ਕਰਕੇ ਆਸੇ-ਪਾਸੇ ਇੱਟਾਂ ਲਾ ਕੇ ਬੂਟੇ ਸਾਰੇ ਲਾਵਾਂਗੇ, ਉਹ ਪਿੱਛੇ ਤੱਕ ਜਿਹੜੀ ਆ ਸਾਰਾ ਜਿਹੜਾ ਬਣੀ ਆ, ਜਿਹੜੀ ਆ ਸੈਰਗਾਹ ਬਣੀ ਆ ਸਾਰੀ ਹਸਪਤਾਲ ਤੱਕ, ਕਿ ਇੱਥੋਂ ਤੱਕ ਪਹਿਲਾਂ ਅਸੀਂ ਸਾਰੇ ਬੂਟੇ ਲਾਵਾਂਗੇ, ਕਿ ਇੱਥੇ ਇੱਟਾਂ ਕਵਰ ਕਰਕੇ ਸਾਰੀਆਂ ਬੂਟੇ ਲਾ ਕੇ ਸਾਰੀ ਸੜਕ ਦੀ ਅਸੀਂ ਜਿਹੜੀ ਇਹਦੀ ਸਫਾਈ ਕਰਕੇ ਉਸ ਤੋਂ ਗਾਂਹ ਅਸੀਂ ਫਿਰ ਅੱਗੇ ਵਧਾਂਗੇ ਕਿ ਜੋੜੇ ਪੁਲਾਂ ਤੱਕ ਜਾਣੀ ਆ। ਪਰ ਜਿੱਥੋਂ ਤੱਕ ਗੱਲ ਸਾਡੇ ਕੋਲ ਆ ਰਹੀ ਸੀ ਕਿ ਸ਼ਾਇਦ ਰਾਮਬਾਗ ਵਾਲੇ ਪਾਸੇ ਮਤਲਬ ਕਹਿ ਦਈਏ ਤਾਂ ਸਾਰਾ ਇੱਧਰ ਪੱਕਾ ਬਣੂਗਾ ਅੱਗੇ ਤੱਕ ਜਿਹੜੀ ਸੈਰਗਾਹ ਬਣਨੀ ਆ। ਬਾਕੀ ਚਲੋ ਉਹ ਤਾਂ ਬਾਅਦ ਦੀਆਂ ਗੱਲਾਂ ਗੀਆਂ, ਬਣ ਗਈ ਕਿ ਨਹੀਂ ਬਣ ਗਈ। ਕੇਰਾਂ ਤਾਂ ਇੱਕ ਜਿਹੜਾ ਹੈਗਾ ਕਿ ਦੇਖਦੇ ਹਾਂ ਕਿ ਜੋੜੇ ਪੁਲਾਂ ਤੱਕ ਕੰਮ ਕਿੰਨੇ ਦਿਨਾਂ ਤੱਕ ਕੰਪਲੀਟ ਹੋ ਜਾਂਦਾ। ਉਹ ਮਿਸਤਰੀ ਨੂੰ ਪੁੱਛਿਆ ਸੀ ਬੰਦੇ ਨੂੰ, ਤਾਂ ਉਹਨੇ ਵੀ ਕਿਹਾ ਕਿ ਟਾਈਮ ਥੋੜ੍ਹਾ ਜਿਹਾ ਲੱਗੂਗਾ ਇਹਨੂੰ ਸਾਰੀ ਨੂੰ ਬਣਨ ਵਾਸਤੇ, ਕਿ ਫਰਵਰੀ ਦਾ ਮਹੀਨਾ ਵੀ ਸ਼ਾਇਦ ਲੱਗ ਸਕਦਾ ਤੇ ਮਾਰਚ ਦਾ ਮਹੀਨਾ ਵੀ ਅੱਧਾ ਕੁ ਲੱਗ ਸਕਦਾ ਕਿ ਟਾਈਮ ਲੱਗੂਗਾ ਬਣਨ ਤੇ ਇਹਨੂੰ ਹਜੇ, ਕਿ ਕੰਮ ਚੱਲ ਰਿਹਾ। ਪਰ ਹਾਲ ਦੀ ਘੜੀ ਹਜੇ ਲੇਬਰ ਸਾਰੀ ਆ ਉਹ ਨਹੀਂ ਹੈਗੀ ਇੱਥੇ, ਸਿਰਫ ਉਹ ਦੋ ਕੁ ਬੰਦੇ ਹੀ ਆ, ਇੱਕ ਲੇਬਰ ਵਾਲਾ ਬੰਦਾ ਆਪ ਆ ਬੰਦਾ ਹੈਗਾ ਤੇ ਨਾਲ ਇੱਕ ਦੂਜਾ, ਬਸ ਦੋ ਜਾਣੇ ਆ, ਇੱਕ ਦਿਹਾੜੀਦਾਰ, ਇੱਕ ਮਿਸਤਰੀ, ਦੋ ਬੰਦੇ ਹੀ ਆ, ਹੋਰ ਬੰਦਾ ਕੋਈ ਨਹੀਂ ਹੈਗਾ। ਜਦੋਂ ਆ ਸਾਰਾ ਕੰਮ ਕੰਪਲੀਟ ਹੋ ਗਿਆ, ਬੂਟੇ ਲੱਗ ਗਏ, ਉਸ ਤੋਂ ਬਾਅਦ ਲੇਬਰ ਸਾਰੀ ਜਿਹੜੀ ਇਹ ਕਹਿੰਦੇ ਫੇਰ ਬੁਲਾਵਾਂਗੇ ਅਸੀਂ ਲੇਬਰ, ਓਨਾ ਚਿਰ ਅਸੀਂ ਲੇਬਰ ਨਹੀਂ ਬੁਲਾਉਂਦੇ ਜਿੰਨਾ ਚਿਰ ਆਹ ਬੂਟੇ ਨਹੀਂ ਲੱਗਦੇ। ਕਿ ਸਾਨੂੰ ਇਹਦਾ ਆਰਡਰ ਮਿਲਿਆ ਹੋਇਆ ਕਿ ਜਿਹੜਾ ਬੂਟੇ ਬਾਟੇ ਸਾਰਾ ਇਹ ਕੰਮ ਕੰਪਲੀਟ ਕਰ ਦਿਓ, ਉਸ ਤੋਂ ਬਾਅਦ ਲੇਬਰ ਬੁਲਾ ਕੇ ਜਿਹੜਾ ਅੱਗੇ ਦਾ ਕੰਮ ਉਹ ਅੱਗੇ ਜੁੜੇ ਪੁਲਾਂ ਤੱਕ ਜਾਣੀ ਆ। ਸੋ ਇਹ ਅਪਡੇਟ ਸੀ ਕਿ ਕੰਮ ਚੱਲੂਗਾ ਜੀ, ਬਣੂਗਾ, ਕੋਈ ਚੱਕਰ ਨਹੀਂ, ਐਡੀ ਗੱਲ ਨਹੀਂ। ਬਾਕੀ ਜੇਕਰ ਇੱਟਾਂ ਉੱਟਾਂ ਤਾਂ ਦੇਖੋ ਆਹ ਸਾਰੀਆਂ ਪਈਆਂ ਨੇ, ਤਕਰੀਬਨ ਆਈਆਂ ਹੋਈਆਂ ਸਾਰੀਆਂ, ਤੇ ਦੇਖ ਲਈਏ ਤਾਂ ਆਪਾਂ ਕਿਆ ਹੈਗਾ ਸਮਾਨ ਸਾਰਾ ਇਹਨਾਂ ਕੋਲੇ ਪ੍ਰੋਪਰ, ਲੇਬਰ ਉਸ ਤੋਂ ਬਾਅਦ ਆਊਗੀ। ਸੋ ਇਹ ਅਪਡੇਟ ਦੇਣੀ ਸੀ, ਇਹ ਜਾਣਕਾਰੀ ਦੇਣੀ ਸੀਗੀ। ਬਹੁਤ ਬੰਦੇ ਦੇ ਫੋਨ ਆ ਰਹੇ ਸੀ ਕਿ ਭਾਈ ਕੀ ਕਾਰਨ ਹੋ ਗਿਆ ਕਿ ਅੱਧ ਵਿਚਾਲੇ ਸੜਕ ਬਣਾ ਕੇ ਜਿਹੜੀ ਇਹ ਸੈਰ ਗਾਹ ਵਾਲੀ ਛੱਡ ਦਿੱਤੀ ਆ। ਸੋ ਇਹ ਜਾਣਕਾਰੀ ਦੇਣੀ ਸੀ।